ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਕਿਵੇਂ ਕਮਾਉਣਾ ਵਾ, ਉਹ ਸਾਰਾ ਮੈਂ ਤੁਹਾਨੂੰ ਪ੍ਰੋਸੈਸ ਇਸ ਵੀਡੀਓ ਦੇ ਵਿੱਚ ਦੱਸਾਂਗਾ। ਤੁਸੀਂ ਜਿੰਨੀਆਂ ਫਿਲਮਾਂ ਦੇਖੋਗੇ ਨਾ, ਤੁਸੀਂ ਉਨੇ ਹੀ ਪੈਸੇ ਕਮਾਓਗੇ। ਜੇ ਆਪਾਂ ਗੱਲ ਕਰੀਏ ਜਾਂ ਤੁਹਾਨੂੰ ਫਿਲਮ ਵਧੀਆ ਲੱਗੀ ਆ ਜਾਂ ਫਿਲਮ ਮਾੜੀ ਲੱਗੀ ਆ, ਜਿਵੇਂ ਦੀ ਵੀ ਤੁਹਾਨੂੰ ਫਿਲਮ ਲੱਗੀ ਆ, ਘੱਟੋ ਘੱਟ ਪੰਜ ਤੋਂ ਲੈ ਕੇ ਸੱਤ ਲੱਖ ਰੁਪਈਆ ਕਮਾਈ ਕਰਦੇ ਪਏ ਨੇ। ਮੈਂ ਕਹਿੰਦਾ ਜਿਹੜੇ ਵੱਡੇ ਵੱਡੇ ਐਕਟਰ ਨੇ ਜਿਹੜੇ ਹਨਾ, ਜਿਨ੍ਹਾਂ ਦੇ ਮੈਂ ਨਾਮ ਲਿਆ, ਉਹ ਤੁਹਾਡੇ ਨਾਲ ਬੈਠ ਕੇ ਚਾਹ ਵੀ ਪੀਣਗੇ। ਸੱਚੀ ਗੱਲ ਹੈ ਇਹ, ਪੰਜ ਲੱਖ ਪੰਜ ਲੱਖ ਰੁਪਈਆ ਤੁਹਾਨੂੰ ਦੇਣਗੇ, ਉਹ ਕਹਿਣਗੇ ਵੀ ਸਾਡੀ ਫਿਲਮ ਦੇ ਬਾਰੇ ਦੱਸੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਆ, ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈਗਾ ਜੀ, ਫਿਲਮਾਂ ਦੇਖੋ ਤੇ ਪੈਸੇ ਕਮਾਓ। ਹਾਂਜੀ, ਇਹ ਬਿਲਕੁਲ ਸੱਚ ਗੱਲ ਆ, ਤੁਸੀਂ ਫਿਲਮਾਂ ਦੇਖੋ ਤੇ ਘਰੇ ਬੈਠੇ ਪੈਸੇ ਕਮਾਓ ਜੀ। ਪਹਿਲੀ ਗੱਲ ਤਾਂ ਤੁਹਾਨੂੰ ਯਕੀਨ ਹੀ ਨਹੀਂ ਹੁੰਦਾ ਹੋਵੇਗਾ ਕਿ ਅਸੀਂ ਵੀ ਫਿਲਮਾਂ ਦੇਖ ਕੇ ਪੈਸੇ ਕਮਾ ਸਕਦੇ ਆ। ਤੁਸੀਂ ਸੋਚਦੇ ਹੋਵੋਗੇ ਜਦੋਂ ਵੀ ਅਸੀਂ ਫਿਲਮ ਦੇਖਣ ਜਾਂਦੇ ਹਾਂ ਥੀਏਟਰ ਦੇ ਵਿੱਚ ਜਾਂ ਫਿਰ ਅਸੀਂ ਨੈਟਫਲਿਕਸ ਤੇ ਜਾਂ ਫਿਰ Amazon Prime ਤੇ ਅਸੀਂ ਕੋਈ ਵੀ ਫਿਲਮ ਦੇਖੀਏ, ਸਾਨੂੰ ਉਹਦੇ ਵਾਸਤੇ ਪੈਸੇ ਸਾਨੂੰ ਆਪਣੇ ਪੱਲਿਓਂ ਲਾਉਣੇ ਪੈਂਦੇ ਆ, ਜੇਬ ਦੇ ਵਿੱਚੋਂ ਸਾਨੂੰ ਲਾਉਣੇ ਪੈਂਦੇ ਆ। ਪਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਤਰੀਕੇ ਨਾਲ ਦੱਸਾਂਗਾ, ਤੁਸੀਂ ਜਿੰਨੀਆਂ ਫਿਲਮਾਂ ਦੇਖੋਗੇ ਨਾ, ਤੁਸੀਂ ਉਨੇ ਹੀ ਪੈਸੇ ਕਮਾਓਗੇ। ਜੇ ਆਪਾਂ ਗੱਲ ਕਰੀਏ ਵੀ ਤੁਸੀਂ ਕਿੰਨੇ ਪੈਸੇ ਕਮਾ ਸਕਦੇ ਹੋ ਮਹੀਨੇ ਦੇ, ਤੁਸੀਂ ਫਿਲਮ ਦੇਖ ਕੇ ਤੁਸੀਂ ਮਹੀਨੇ ਦੇ ਤੁਸੀਂ ਮੰਨ ਕੇ ਚੱਲੋ ਦੋ ਤੋਂ ਲੈ ਕੇ ਤਿੰਨ ਲੱਖ ਰੁਪਈਆ ਘੱਟੋ ਘੱਟ ਕਿਹਾ ਮੈਂ, ਦੋ ਤੋਂ ਤਿੰਨ ਲੱਖ ਰੁਪਈਆ ਤੁਸੀਂ ਮਹੀਨੇ ਦਾ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਦੋ ਤੋਂ ਤਿੰਨ ਲੱਖ ਰੁਪਈਆ ਤੁਸੀਂ ਕਿਸ ਤਰ੍ਹਾਂ ਕਮਾਉਣਾ ਵਾ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਟੈਪ ਬਾਏ ਸਟੈਪ ਦੱਸਾਂਗਾ ਤੁਸੀਂ ਕਿਵੇਂ ਪੈਸਾ ਕਮਾਉਣਾ ਵਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਬਿਲਕੁਲ ਵੀ ਸਮਝ ਨਹੀਂ ਆਏਗਾ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਫਿਲਮ ਦੇਖ ਕੇ ਕਿਵੇਂ ਪੈਸੇ ਕਮਾ ਸਕਦੇ ਹੋ। ਇਹ ਬਹੁਤ ਹੀ ਸੌਖਾ ਤਰੀਕਾ ਵਾ। ਜਿਵੇਂ ਕਿ ਮੈਂ ਤੁਹਾਨੂੰ ਆਪਣੇ YouTube channel ਦੇ ਉੱਤੇ ਮੈਂ ਤੁਹਾਨੂੰ ਦੱਸਦਾ ਰਹਿੰਦਾ ਕਿ ਤੁਸੀਂ ਇਸ ਟੌਪਿਕ ਦੇ ਉੱਤੇ ਵੀਡੀਓ ਬਣਾ ਲਓ, ਵੀ YouTube channel ਤੇ ਅਪਲੋਡ ਕਰੋ, ਜਾਂ ਫਿਰ ਤੁਸੀਂ ਕਾਰਟੂਨ ਵਾਲੀ ਵੀਡੀਓ ਬਣਾ ਲਓ, ਜਾਂ ਤੁਸੀਂ ਮਤਲਬ ਰਾਸ਼ੀ ਫਲ ਦੀ ਵੀਡੀਓ ਬਣਾ ਲਓ, ਕਿਸੇ ਵੀ ਟੌਪਿਕ ਤੇ ਤੁਸੀਂ ਵੀਡੀਓ ਬਣਾ ਲਓ। ਤੇ ਇਸੇ ਤਰ੍ਹਾਂ ਤੁਸੀਂ ਕੀ ਕਰਨਾ, ਆਪਣਾ ਇੱਕ YouTube ਦੇ ਉੱਤੇ ਇੱਕ ਤੁਸੀਂ ਚੈਨਲ ਬਣਾ ਲੈਣਾ, ਕਿਸੇ ਵੀ ਨਾਂ ਤੇ ਬਣਾ ਲੈਣਾ, ਜਿਵੇਂ ਫਿਲਮੀ ਜ਼ੋਨ ਹੋ ਗਿਆ, ਫਿਲਮੀ ਜ਼ੋਨ ਬਣਾ ਲਿਆ, ਫਿਲਮੀ ਫੰਦਾ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦੇ ਤੁਸੀਂ ਮਤਲਬ ਵੀ ਆਪਣਾ ਕੋਈ ਵੀ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਵਾ, ਤੁਸੀਂ ਉਹ ਆਪਣਾ YouTube channel ਇੱਕ ਬਣਾ ਲੈਣਾ। ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖੋ ਹਰ ਇੱਕ ਸ਼ੁੱਕਰਵਾਰ, ਹਰ ਸ਼ੁੱਕਰਵਾਰ ਇੱਕ ਨਵੀਂ ਫਿਲਮ ਰਿਲੀਜ਼ ਹੁੰਦੀ ਆ। ਜਦੋਂ ਵੀ ਇੱਕ ਨਵੀਂ ਫਿਲਮ ਰਿਲੀਜ਼ ਹੁੰਦੀ ਆ, ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਉਹਦਾ ਜਿਹੜਾ ਪਹਿਲਾ ਸ਼ੋਅ ਹੁੰਦਾ ਵਾ, ਸਵੇਰੇ ਜਿਹੜਾ ਨੌ ਵਾਲਾ ਸ਼ੋਅ ਹੁੰਦਾ ਵਾ, ਸਵੇਰੇ ਨੌ ਵਜੇ ਵਾਲਾ, ਤੁਸੀਂ ਉਹ ਸ਼ੋਅ ਦੇਖਣ ਜਾਣਾ ਵਾ। ਜਦੋਂ ਤੁਸੀਂ ਉਹ ਨੌ ਵਜੇ ਵਾਲਾ ਸ਼ੋਅ ਦੇਖ ਲਓਗੇ, ਦੇਖਣ ਤੋਂ ਬਾਅਦ ਤੁਸੀਂ ਆਪਣੇ ਘਰੇ ਆਉਣਾ। ਘਰੇ ਆ ਕੇ ਕੀ ਕਰਨਾ, ਜੋ ਵੀ ਤੁਹਾਨੂੰ ਫਿਲਮ ਦੇ ਵਿੱਚ ਵਧੀਆ ਲੱਗਾ, ਜਾਂ ਤੁਹਾਨੂੰ ਫਿਲਮ ਵਧੀਆ ਲੱਗੀ ਆ ਜਾਂ ਫਿਲਮ ਮਾੜੀ ਲੱਗੀ ਆ, ਜਿਵੇਂ ਦੀ ਵੀ ਤੁਹਾਨੂੰ ਫਿਲਮ ਲੱਗੀ ਆ, ਤੁਸੀਂ ਉਹਦਾ ਆਪਣੀ ਫਿਲਮ ਦਾ ਰਿਵਿਊ ਦੇਣਾ ਵਾ। ਜਿਵੇਂ ਮੰਨ ਲਓ ਤੁਸੀਂ ਵਾਰਨਿੰਗ ਟੂ ਫਿਲਮ ਦੇਖ ਕੇ ਆਏ ਹੋ, ਮੰਨ ਲਓ ਅੱਜ ਵਾਰਨਿੰਗ ਟੂ ਫਿਲਮ ਲੱਗ ਗਈ ਆ ਨਾ, ਤੁਸੀਂ ਉਹਦੇ ਬਾਰੇ ਆ ਕੇ ਦੱਸਣਾ ਵਾ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਵਾਰਨਿੰਗ ਟੂ ਫਿਲਮ ਦੇਖ ਕੇ ਆਇਆ ਵਾਂ, ਇਹਦੇ ਵਿੱਚ ਮੈਨੂੰ ਇਹਦੀ ਇਹਦੀ ਐਕਟਿੰਗ ਵਧੀਆ ਲੱਗੀ ਹੈ, ਜਿਹੜੀ ਸਟੋਰੀ ਹੈ ਇਹਦੀ ਫਿਲਮ ਦੀ, ਇੱਦਾਂ ਇਹ ਕਰਕੇ ਇਹਦੀ ਸਟੋਰੀ ਆ, ਉਹ ਸਟੋਰੀ ਜਿਹੜੀ ਉਹਦੇ ਆਲੇ ਦੁਆਲੇ ਘੁੰਮਦੀ ਆ, ਇਹ ਥੋੜ੍ਹੀ ਜਿਹੀ ਕ੍ਰਾਈਮ ਆ, ਇਹਦੇ ਵਿੱਚ ਐਕਸ਼ਨ ਵੀ ਹੈਗਾ ਵਾ, ਇਹਦੇ ਵਿੱਚ ਰੋਮਾਂਸ ਵੀ ਹੈਗਾ ਵਾ, ਵੀ ਸਾਰਾ ਕੁਝ ਤੁਸੀਂ ਉਹਦੇ ਵਿੱਚ ਤੁਸੀਂ ਮੋਟਾ ਮੋਟਾ ਦੱਸ ਦੇਣਾ ਤੇ ਐਂਡ ਦੇ ਵਿੱਚ ਤੁਸੀਂ ਰਿਵਿਊ ਦੇਣਾ ਆਪਣਾ ਵੀ ਮੈਨੂੰ ਇਹ ਫਿਲਮ ਆ ਜਿਹੜੀ ਮੈਨੂੰ ਵਧੀਆ ਲੱਗੀ ਆ ਜਾਂ ਠੀਕ ਠਾਕ ਲੱਗੀ ਆ, ਮੈਂ ਇਸ ਫਿਲਮ ਨੂੰ ਪੰਜ ਦੇ ਵਿੱਚੋਂ ਚਾਰ ਨੰਬਰ ਦਿੰਦਾ, ਤਿੰਨ ਦਿੰਦਾ, ਦੋ ਦਿੰਦਾ ਜਾਂ ਇੱਕ ਦਿੰਦਾ, ਤੁਸੀਂ ਇਹ ਦੱਸਣਾ। ਤੇ ਉਸ ਤੋਂ ਬਾਅਦ ਜਿਹੜੇ ਤੁਹਾਡੇ ਸਬਸਕ੍ਰਾਈਬਰ ਹੋਣਗੇ ਉਹਨਾਂ ਨੂੰ ਤੁਸੀਂ ਦੱਸਣਾ ਵਾ ਵੀ ਤੁਸੀਂ ਇਹ ਫਿਲਮ ਦੇਖਣ ਜਾਓ ਜਾਂ ਨਾ ਦੇਖਣ ਜਾਓ। ਦੇਖੋ ਸ਼ੁੱਕਰਵਾਰ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੁੰਦੀਆਂ, ਦੇਖੋ ਬਾਲੀਵੁੱਡ ਦੀ ਫਿਲਮ ਵੀ ਰਿਲੀਜ਼ ਹੁੰਦੀ ਆ ਨੰਬਰ ਇੱਕ, ਨੰਬਰ ਦੋ ਆਪਣੀ ਪੰਜਾਬੀ ਫਿਲਮਾਂ ਵੀ ਰਿਲੀਜ਼ ਹੁੰਦੀਆਂ ਨੇ, ਪੰਜਾਬੀ ਫਿਲਮਾਂ ਵੀ ਰਿਲੀਜ਼ ਹੁੰਦੀਆਂ ਨੇ। ਨੰਬਰ ਤਿੰਨ ਹਾਲੀਵੁੱਡ ਫਿਲਮਾਂ ਵੀ ਰਿਲੀਜ਼ ਹੁੰਦੀਆਂ ਨੇ, ਹਾਲੀਵੁੱਡ ਫਿਲਮਾਂ ਵੀ ਰਿਲੀਜ਼ ਹੁੰਦੀਆਂ ਨੇ। ਨੰਬਰ ਚਾਰ ਜਿਹੜੀ ਆ ਤੇਲਗੂ ਫਿਲਮਾਂ ਨੇ, ਤੇਲਗੂ ਸਾਊਥ ਦੀਆਂ ਕਹਿੰਦੇ ਨੇ ਜਿਹਨਾਂ ਨੂੰ ਆਪਾਂ, ਸਾਊਥ ਦੀਆਂ ਫਿਲਮਾਂ ਵੀ ਰਿਲੀਜ਼ ਹੁੰਦੀਆਂ ਨੇ। ਯਾਨੀ ਕਿ ਤੁਹਾਡੇ ਕੋਲ ਕੰਟੈਂਟ ਬਹੁਤ ਆ, ਯਾਨੀ ਕਿ ਤੁਸੀਂ ਪੂਰਾ all over India all over India ਤੁਸੀਂ ਕਵਰ ਕਰ ਲਿਆ। ਯਾਨੀ ਕਿ ਦੇਖੋ ਜੇ ਤੁਸੀਂ ਪੰਜਾਬੀ ਦੇ ਵਿੱਚ ਤੁਸੀਂ ਫਿਲਮ ਦਾ ਰਿਵਿਊ ਕਰੋਗੇ ਤਾਂ ਜਿਹੜੀ ਪੰਜਾਬ ਦੀ ਆਡੀਅੰਸ ਆ ਉਹ ਦੇਖੇਗੀ ਦੇਖੇਗੀ, ਠੀਕ ਆ। ਉਸ ਤੋਂ ਬਾਅਦ ਹੋ ਗਿਆ ਇਹ ਹੋਲੀਵੁੱਡ ਹੋਲੀਵੁੱਡ ਦਾ ਹੋ ਗਿਆ, ਉਹ ਪੂਰੇ ਇੰਡੀਆ ਦੇ ਵਿੱਚ ਸਾਰੇ ਹੋਲੀਵੁੱਡ ਨੂੰ ਪਸੰਦ ਕਰਦੇ ਨੇ, ਉਹ ਹੋ ਗਿਆ। ਉਹ ਤੋਂ ਬਾਅਦ ਸਾਊਥ ਦਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਬਾਲੀਵੁੱਡ ਦਾ ਆ ਗਿਆ, ਯਾਨੀ ਕਿ ਤੁਸੀਂ ਸਾਰਾ ਇੰਡੀਆ ਤੁਸੀਂ ਕਵਰ ਕਰ ਲਿਆ, ਉਹਦਾ ਤੁਸੀਂ ਰਿਵਿਊ ਦੇਣਾ ਵਾ। ਮੈਂ ਤੁਹਾਨੂੰ ਦਿਖਾਵਾਂਗਾ ਵੀ YouTube 'ਤੇ ਆਲਰੇਡੀ ਇਸ ਤਰ੍ਹਾਂ ਦੇ ਚੈਨਲ ਬਣੇ ਹੋਏ ਨੇ ਤੇ ਉਹ ਬਹੁਤ ਹੀ ਵਧੀਆ ਕਮਾਈ ਕਰਦੇ ਪਏ ਨੇ। ਉਹ ਮਹੀਨੇ ਦੀ ਘੱਟੋ ਘੱਟ ਪੰਜ ਤੋਂ ਲੈ ਕੇ ਸੱਤ ਲੱਖ ਰੁਪਈਆ ਕਮਾਈ ਕਰਦੇ ਪਏ ਨੇ। ਤੇ ਉਸ ਤੋਂ ਬਾਅਦ ਕੀ ਆ, ਉਹ ਐਕਸਟਰਾ ਉੱਪਰੋਂ ਪੈਸੇ ਛਾਪਦੇ ਪਏ ਨੇ। ਐਕਸਟਰਾ ਕਿਵੇਂ ਪੈਸੇ ਛਾਪਦੇ ਪਏ ਨੇ ਉਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਤੁਸੀਂ ਬਸ ਫਿਲਮ ਦੇਖਣੀ ਆ ਤੇ ਤੁਸੀਂ ਉਹਦਾ ਰਿਵਿਊ ਦੇਣਾ ਵਾ। ਇਹ ਤਾਂ ਹੋ ਗਈ ਜਿਹੜੀ ਤੁਸੀਂ ਸ਼ੁੱਕਰਵਾਰ ਨੂੰ ਸ਼ੁੱਕਰਵਾਰ ਨੂੰ ਤੁਸੀਂ ਪਹਿਲਾ ਸ਼ੋਅ ਦੇਖਣਾ, ਉਹ ਫਿਲਮ ਹੋ ਗਈ ਹੈ ਤਾਂ ਨੰਬਰ ਇੱਕ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਮੰਨ ਲਓ ਨੈਟਫਲਿਕਸ 'ਤੇ ਕਿੰਨੀ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਤੁਸੀਂ ਕੋਈ ਵੀ ਫਿਲਮ ਦੇਖ ਲਓ, ਹੋਰਰ ਫਿਲਮ ਦੇਖ ਲਓ ਜਾਂ ਫਿਰ ਤੁਸੀਂ ਰੋਮਾਂਟਿਕ ਫਿਲਮ ਦੇਖ ਲਓ ਹੈ ਨਾ, ਜਾਂ ਫਿਰ ਤੁਸੀਂ ਐਕਸ਼ਨ ਫਿਲਮ ਦੇਖ ਲਓ। ਐਮਾਜ਼ਨ ਦੇ ਉੱਤੇ ਬਹੁਤ ਸਾਰੀਆਂ ਫਿਲਮਾਂ ਪਈਆਂ ਨੇ। ਅੱਜ ਕੱਲ੍ਹ ਤਾਂ YouTube ਦੇ ਉੱਤੇ ਵੀ ਬਹੁਤ ਸਾਰੀਆਂ ਫਿਲਮਾਂ ਪਈਆਂ ਨੇ, ਕਿਉਂਕਿ ਲੋਕ ਚਾਹੁੰਦੇ ਨੇ ਕਿ ਵੀ ਸਾਨੂੰ ਫ੍ਰੀ ਦੇ ਵਿੱਚ ਫਿਲਮਾਂ ਸਾਨੂੰ ਦੇਖਣ ਨੂੰ ਮਿਲ ਜਾਣ, ਅਸੀਂ ਪੈਸੇ ਨਾ ਖਰਚ ਕਰੀਏ। YouTube 'ਤੇ ਬਹੁਤ ਸਾਰੀਆਂ ਇੱਦਾਂ ਦੀ ਫਿਲਮਾਂ ਪਈਆਂ ਨੇ ਜਿਨ੍ਹਾਂ ਦਾ ਅਗਰ ਤੁਸੀਂ ਰਿਵਿਊ ਕਰੋਗੇ ਨਾ ਤਾਂ ਤੁਸੀਂ ਉਹਨਾਂ ਨੂੰ ਦੱਸੋ, ਜਿਹੜੇ ਤੁਹਾਡੇ ਸਬਸਕ੍ਰਾਈਬਰ ਨੇ ਤੁਹਾਡੀ ਵੀਡੀਓ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਦੱਸੋ ਵੀ ਤੁਸੀਂ YouTube ਦੇ ਉੱਤੇ ਜਾ ਕੇ ਇਹ ਫਿਲਮਾਂ ਤੁਸੀਂ ਦੇਖ ਸਕਦੇ ਹੋ। ਤੁਸੀਂ ਉਹ ਜਦੋਂ ਦੇਖੋ ਹਰ ਇੱਕ ਕੋਈ ਜਦੋਂ ਕੋਈ ਵੀ ਫਿਲਮ ਦੇਖਣ ਜਾਂਦਾ ਨਾ, ਚਾਹੇ ਮੈਂ ਵੀ ਲਾ ਲਾਂ, ਮੈਂ ਕਿਤੇ ਵੀ ਕੋਈ ਫਿਲਮ ਦੇਖਣ ਜਾਵਾਂ ਤਾਂ ਮੈਂ ਪਹਿਲਾਂ ਉਹਦਾ ਰਿਵਿਊ ਜ਼ਰੂਰ ਪੜ੍ਹਦਾ ਵਾਂ, ਚਾਹੇ ਮੈਂ ਉਹਦਾ ਰਿਵਿਊ ਚਾਹੇ ਵੀ YouTube 'ਤੇ ਜਾ ਕੇ ਦੇਖਾਂ ਚਾ ਜਾਂ ਫਿਰ ਮੈਂ ਉਹਦਾ Google 'ਤੇ ਜਾ ਕੇ ਰਿਵਿਊ ਜ਼ਰੂਰ ਇੱਕ ਨਾ ਇੱਕ ਵਾਰੀ ਮੈਂ ਦੇਖਦਾ ਵਾਂ ਵੀ ਇਹ ਫਿਲਮ ਦੇਖਣ ਵਾਲੀ ਹੈਗੀ ਆ ਜਾਂ ਨਹੀਂ। ਕਿਉਂਕਿ ਦੇਖੋ ਦੋ ਤਿੰਨ ਘੰਟੇ ਦੀ ਫਿਲਮ ਹੁੰਦੀ ਆ, ਦੋ ਤਿੰਨ ਘੰਟੇ ਵੇਸਟ ਕਰਨ ਦਾ ਤਾਂ ਹੀ ਫਾਇਦਾ ਨਾ ਜੇ ਫਿਲਮ ਦੇ ਵਿੱਚ ਕੁਛ ਹੋਊਗਾ। ਸੋ ਅਗਰ ਤੁਸੀਂ ਰਿਵਿਊ ਕਰ ਦੋਗੇ ਤਾਂ ਉਹ ਰਿਵਿਊ ਦੇ ਨਾਲ ਕੀ ਹੈ ਕਿ ਲੋਕ ਤੁਹਾਡੀ ਜਿਹੜੀ ਆ ਸਬਸਕ੍ਰਾਈਬਰ ਵਧਣਗੇ ਤੁਹਾਡੇ। ਹੁਣ ਮੈਂ ਤੁਹਾਨੂੰ ਇਹੋ ਜਿਹੇ ਦਿਖਾ ਦਿੰਦਾ, ਪ੍ਰੂਫ ਦਿਖਾ ਦਿੰਦਾ ਵਾਂ, ਤੁਸੀਂ ਦੇਖੋਗੇ ਨਾ ਤੁਸੀਂ ਮੰਨੋਗੇ ਨਹੀਂ ਇਹਨਾਂ ਵੀਡੀਓ ਦੇ ਉੱਤੇ ਕਿੰਨੀਆਂ ਵਾਇਰਲ ਹੁੰਦੀਆਂ ਨੇ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ।
ਹੁਣ ਮੈਂ ਤੁਹਾਨੂੰ ਆਪਣੀ ਦਿਖਾ ਦਿੰਦਾ, ਤੁਸੀਂ ਇੱਧਰ ਸਾਈਡ ਤੇ ਸਕਰੀਨ ਚੱਲਦੀ ਪਈ ਹੈ, ਸਕਰੀਨ ਤੇ ਦੇਖੋ। ਮੈਂ ਨਾ YouTube ਆਪਣਾ ਓਪਨ ਕਰ ਲਿਆ। YouTube open ਤੋਂ ਕਰਨ ਤੋਂ ਬਾਅਦ ਮੈਂ ਇੱਥੇ ਸਰਚ ਕਰਦਾ ਫਿਲਮੀ ਰਿਵਿਊ। ਆ ਮੈਂ ਕਰਤਾ ਫਿਲਮੀ ਰਿਵਿਊ ਸਰਚ ਕਰਤਾ, ਠੀਕ ਆ। ਆ ਦੇਖਣ ਤੋਂ ਬਾਅਦ ਤੁਸੀਂ ਸਕਰੀਨ ਤੇ ਦੇਖੀ ਜਾਓ, ਆ ਦੇਖੋ ਫਿਲਮੀ ਇੰਡੀਅਨ, ਇਹ ਕੁੜੀ ਆ, ਇਹਨੂੰ ਕਾਫੀ ਦੇਰ ਤੋਂ ਇਹਦੀ ਵੀਡੀਓ ਮੈਂ ਵਾਚ ਕਰਦਾ ਵਾਂ। ਦੇਖੋ ਇਹਦੇ ਦੇਖ ਲਓ ਸਬਸਕ੍ਰਾਈਬਰ ਦੇਖ ਲਓ, ਇਹਦੇ ਚਾਰ ਪੁਆਇੰਟ ਅੱਠ ਮਿਲੀਅਨ ਇਹਦੇ ਸਬਸਕ੍ਰਾਈਬਰ ਨੇ ਤੇ ਇਹਨੇ ਵੀਡੀਓ ਪਤਾ ਕਿੰਨੀ ਅਪਲੋਡ ਕੀਤੇ ਨੇ ਆਪਣੇ ਚੈਨਲ ਤੇ? ਚੌਦਾਂ ਸੌ ਵੀਡੀਓ, ਬਸ ਚੌਦਾਂ ਸੌ ਵੀਡੀਓ ਅਪਲੋਡ ਕੀਤੀਆਂ ਨੇ ਇਹਨੇ ਤੇ ਇਹਦੇ ਚਾਰ ਪੁਆਇੰਟ ਅੱਠ ਮਿਲੀਅਨ ਸਬਸਕ੍ਰਾਈਬਰ ਨੇ। ਆਹ ਦੇਖ ਲਓ, ਬਿਲਕੁਲ ਮਤ ਦੇਖਣਾ ਐਨੀਮਲ ਫਿਲਮ ਬਾਰੇ ਦੱਸਿਆ ਇਹਨੇ। ਆਹ ਫਿਲਮੀ ਅਨਫੇਅਰ ਅਵਾਰਡ, ਆਹ ਦੇਖੋ ਸਾਰੇ ਇਹਨੇ ਫਿਲਮਾਂ ਤੇ ਰਿਵਿਊ ਕੀਤੇ ਹੋਏ ਆ। ਦੇਖੋ ਇਹ, ਠੀਕ ਆ। ਆਪਾਂ ਇਸ ਤੋਂ ਬਾਅਦ ਹੋਰ ਚੱਲ ਜਾਈਏ। ਇੱਕ ਆਹ ਦੇਖ ਲਓ ਜੋਗੀ ਬੋਲਤਾ ਇਹ, ਇਹਦਾ ਨਾਂ ਦਾ ਚੈਨਲ ਆ ਯੋਗੀ ਬੋਲਤਾ ਇਹ। ਇਹਨੇ ਤਾਂ ਹਜੇ ਤਿੰਨ ਘੰਟੇ ਹੋਏ ਆ, ਤਿੰਨ ਘੰਟੇ ਵੀਡੀਓ ਅਪਲੋਡ ਕੀਤੀ ਨੂੰ ਤੇ ਚੁਹੱਤਰ ਹਜ਼ਾਰ ਚੁਹੱਤਰ ਹਜ਼ਾਰ ਵਿਊ ਆ ਗਏ ਤਿੰਨ ਘੰਟੇ ਦੇ ਵਿੱਚ ਵਿੱਚ, ਠੀਕ ਆ। ਤੇ ਉਸ ਤੋਂ ਬਾਅਦ ਤੁਸੀਂ ਇਹ ਆ ਗਏ ਵਾਟਸ your opinion, ਉਹ ਆ ਗਿਆ, ਠੀਕ ਆ। ਆਹ ਦੇਖ ਲਓ ਕਿੰਨੀ ਮਤਲਬ ਦੇਖ ਲਓ ਬਹੁਤ ਸਾਰੇ ਇਦਾਂ ਦੇ ਮਤਲਬ ਵੀ ਪਏ ਹੋਏ ਨੇ। ਅਗਰ ਤੁਸੀਂ ਇਸ ਟੌਪਿਕ ਤੇ ਤੁਸੀਂ ਕੰਮ ਕਰੋਗੇ ਨਾ, ਅਗਰ ਦੇਖੋ ਤੁਸੀਂ ਜੇ ਪੰਜਾਬੀ ਤੇ ਵੀ ਤੁਸੀਂ ਟੌਪਿਕ ਤੇ ਕੰਮ ਕਰਦੇ ਹੋ, ਪੰਜਾਬੀ ਦੇ ਵਿੱਚ ਇਹੋ ਜਿਹੇ ਚੈਨਲ ਬਹੁਤ ਘੱਟ ਨੇ। ਅਗਰ ਤੁਸੀਂ ਮੰਨ ਲਓ ਪੰਜਾਬੀ ਦੇ ਵਿੱਚ ਤੁਸੀਂ ਰਿਵਿਊ ਕਰਨੇ ਸ਼ੁਰੂ ਕਰਤੇ ਨਾ, ਤਾਂ ਤੁਹਾਨੂੰ ਮੈਂ ਗਰੰਟੀ ਦੇਤੀ ਤੁਹਾਡਾ ਚੈਨਲ ਬੜੀ ਛੇਤੀ ਵਾਇਰਲ ਹੋਊਗਾ ਤੇ ਤੁਸੀਂ ਬਹੁਤ ਵਧੀਆ ਇਨਕਮ ਕਰਨੀ ਸ਼ੁਰੂ ਕਰ ਦੋਗੇ। ਦੇਖੋ ਇਹ ਤਾਂ ਹੋ ਗਿਆ ਪਹਿਲਾ ਤਰੀਕਾ ਮਤਲਬ ਹਨਾ। ਇਸ ਤੋਂ ਬਾਅਦ ਮੈਂ ਤੁਹਾਨੂੰ ਇਹ ਵੀ ਦੱਸਦਾ, ਤੁਸੀਂ ਫਿਲਮਾਂ ਦਾ ਜਦੋਂ ਰਿਵਿਊ ਕਰਨ ਲੱਗ ਜਾਓਗੇ ਨਾ, ਇਹ ਤਾਂ ਜਿਹੜਾ ਤੁਹਾਡਾ ਸੁਪਨਾ ਵਾ ਸਭ ਤੋਂ ਵੱਡਾ, ਤੁਸੀਂ ਕਹਿੰਦੇ ਵੀ ਯਾਰ ਅਸੀਂ ਨਾ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਨੇ ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਜਿਵੇਂ ਗਿੱਪੀ ਗਰੇਵਾਲ ਹੋ ਗਿਆ ਹਨਾ, ਰੋਸ਼ਨ ਪ੍ਰਿੰਸ ਹੋ ਗਿਆ, ਜੱਸੀ ਗਿੱਲ ਹੋ ਗਿਆ। ਕਈਆਂ ਦੀ ਹੁੰਦੀ ਯਾਰ ਅਸੀਂ ਆਹ ਵੱਡੇ ਵੱਡੇ ਸੈਲੀਬ੍ਰਿਟੀਆਂ ਨੂੰ ਮਿਲਣਾ ਚਾਹੁੰਦੇ ਹਾਂ। ਸੋ ਇਸ ਦਾਇਰੇ ਨਾਲ ਅਗਰ ਤੁਸੀਂ ਇਹ ਫਿਲਮ ਰਿਵਿਊ ਕਰਨ ਲੱਗ ਗਏ ਨਾ, ਮੈਂ ਕਹਿੰਦਾ ਜਿਹੜੇ ਵੱਡੇ ਵੱਡੇ ਐਕਟਰ ਨੇ ਜਿਹੜੇ ਹਨਾ, ਜਿਨ੍ਹਾਂ ਦੇ ਮੈਂ ਨਾਮ ਲਿਆ, ਉਹ ਤੁਹਾਡੇ ਨਾਲ ਬੈਠ ਕੇ ਚਾਹ ਵੀ ਪੀਣਗੇ। ਸੱਚੀ ਗੱਲ ਹੈ ਇਹ। ਕਿ ਕਿਵੇਂ ਪੀਣਗੇ? ਦੇਖੋ ਜਦੋਂ ਵੀ ਸ਼ੁੱਕਰਵਾਰ ਨੂੰ ਫਿਲਮ ਰਿਲੀਜ਼ ਹੁੰਦੀ ਆ, ਸ਼ੁੱਕਰਵਾਰ ਨੂੰ ਫਿਲਮ ਰਿਲੀਜ਼ ਹੁੰਦੀ ਆ, ਠੀਕ ਆ, ਉਸ ਤੋਂ ਪਹਿਲਾਂ ਹਰ ਇੱਕ ਫਿਲਮ ਦਾ ਪ੍ਰੀਮੀਅਰ ਕੀਤਾ ਜਾਂਦਾ ਵਾ। ਪ੍ਰੀਮੀਅਰ ਕੀਤਾ ਜਾਂਦਾ ਹਰ ਇੱਕ ਫਿਲਮ ਦਾ ਵੀਰਵਾਰ ਨੂੰ, ਵੀਰਵਾਰ ਜਾਂ ਫਿਰ ਬੁੱਧਵਾਰ ਨੂੰ, ਬੁੱਧਵਾਰ ਨੂੰ ਪ੍ਰੀਮੀਅਰ ਕੀਤਾ ਜਾਂਦਾ ਵਾ ਉਸ ਫਿਲਮ ਦਾ ਜਿਹੜੀ ਫਿਲਮ ਸ਼ੁੱਕਰਵਾਰ ਨੂੰ ਰਿਲੀਜ਼ ਹੁੰਦੀ ਆ। ਤੇ ਜਦੋਂ ਫਿਲਮ ਦਾ ਪ੍ਰੀਮੀਅਰ ਕੀਤਾ ਜਾਂਦਾ ਵਾ, ਉਸ ਫਿਲਮ ਦੇ ਵਿੱਚ ਜਿੰਨੇ ਵੀ ਤਗੜੇ ਤਗੜੇ ਸੈਲੀਬ੍ਰਿਟੀ ਨੇ, ਐਕਟਰ ਹੋ ਗਏ, ਜਿਹੜੇ ਫਿਲਮ ਦੀ ਸਟਾਰ ਕਾਸਟ ਹੁੰਦੀ ਹੈ, ਐਕਟਰ, ਡਾਇਰੈਕਟਰ, ਪ੍ਰੋਡਿਊਸਰ, ਰਾਈਟਰ, ਠੀਕ ਆ, ਆਹ ਹੋ ਗਏ। ਤੇ ਇਸ ਤੋਂ ਇਲਾਵਾ ਹੋਰ ਵੀ ਤਗੜੇ ਤਗੜੇ ਰਾਈਟਰ ਹੋ ਗਏ ਜਿਹੜੇ, ਜਾਂ ਫਿਰ ਐਕਟਰ ਹੋ ਗਏ, ਵਧੀਆ ਐਕਟਰ ਨੇ ਜਿਹੜੇ, ਉਹਨਾਂ ਸਾਰਿਆਂ ਨੂੰ ਉਸ ਪ੍ਰੀਮੀਅਰ ਦੇ ਉੱਤੇ ਬੁਲਾਇਆ ਜਾਂਦਾ ਵਾ, ਠੀਕ ਹੈ ਜੀ। ਇਹ ਹੋ ਗਈ। ਹੁਣ ਕੀ ਹੈ, ਜਦੋਂ ਤੁਸੀਂ ਫਿਲਮੀ ਰਿਵਿਊ ਕਰਨੇ ਸ਼ੁਰੂ ਕਰਤੇ, ਜਦੋਂ ਤੁਸੀਂ ਕਰੋਗੇ ਤੁਹਾਡਾ ਚੈਨਲ ਵਾਇਰਲ ਹੋ ਜਾਏਗਾ। ਜਦੋਂ ਤੁਹਾਡਾ ਚੈਨਲ ਵਾਇਰਲ ਹੋ ਗਿਆ ਤਾਂ ਉਹਨਾਂ ਦੀ ਨਿਗਾਹ ਦੇ ਵਿੱਚ ਜਾਏਗਾ ਜਾਏਗਾ ਵੀ ਇਹ ਜਿਹੜਾ ਬੰਦਾ ਵਾ ਇਹ ਫਿਲਮਾਂ ਦਾ ਰਿਵਿਊ ਕਰਕੇ ਪਾਉਂਦਾ ਵਾ, ਇਹਨੂੰ ਦੇਖ ਕੇ ਵੀ ਲੋਕ ਫਿਲਮ ਦੇਖਣ ਜਾਂਦੇ ਨੇ। ਮੰਨ ਲਓ ਤੁਹਾਡੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਗਏ, ਤੁਹਾਡੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਗਏ, ਤੁਹਾਡੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਦੇ ਵਿੱਚੋਂ ਕਈ ਬੰਦੇ ਤੁਹਾਡੀ ਵੀਡੀਓ ਦਾ ਪਹਿਲਾਂ ਰਿਵਿਊ ਦੇਖਣਗੇ, ਇਸ ਫਿਲਮ ਦਾ ਰਿਵਿਊ ਦੇਖਣਗੇ। ਰਿਵਿਊ ਦੇਖਣ ਤੋਂ ਬਾਅਦ ਪੱਚੀ ਹਜ਼ਾਰ ਬੰਦੇ ਫਿਲਮ ਦੇਖਣ ਜਾਣਗੇ, ਠੀਕ ਹੈ ਜੀ। ਹੁਣ ਕੀ ਹੋ ਗਿਆ, ਹੁਣ ਆਪਾਂ ਗੱਲ ਕਰੀਏ, ਹੁਣ ਇਹਨਾਂ ਨੂੰ ਪਤਾ ਵਾ ਸੈਲੀਬ੍ਰਿਟੀਆਂ ਨੂੰ ਵੀ ਯਾਰ ਇਹ ਬੰਦੇ ਦੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਨੇ, ਕਿਉਂ ਨਾ ਆਪਾਂ ਇਸ ਬੰਦੇ ਨੂੰ ਆਪਣੇ ਪ੍ਰੀਮੀਅਰ ਤੇ ਬੁਲਾਈਏ। ਤੇ ਜਿਹੜੇ ਬੰਦੇ ਨੇ ਫਿਲਮ ਬਣਾਈ ਆ, ਉਹਨੇ ਵੀਰਵਾਰ ਨੂੰ ਪ੍ਰੀਮੀਅਰ ਕੀਤਾ ਵਾ, ਉਹ ਪ੍ਰੀਮੀਅਰ ਕਰਦੇ ਨੇ ਚੰਡੀਗੜ੍ਹ ਦੇ ਵਿੱਚ। ਉਹਦੇ ਵਿੱਚ ਕੀ ਆ, ਜਦੋਂ ਪ੍ਰੀਮੀਅਰ ਕਰਦੇ ਨੇ ਉਹ ਤੁਹਾਨੂੰ ਸੱਦਾ ਦੇਣਗੇ ਵੀ ਤੁਸੀਂ ਸਾਡੀ ਫਿਲਮ ਦੇ ਵਿੱਚ ਆਓ, ਸਾਡੀ ਫਿਲਮ ਦੇਖੋ ਵੀਰਵਾਰ ਨੂੰ, ਤੇ ਤੁਸੀਂ ਜਾ ਕੇ ਰਾਤ ਨੂੰ ਆਪਣੀ ਵੀਡੀਓ ਬਣਾਓ, ਰਿਵਿਊ ਦਿਓ ਜੀ। ਤੁਸੀਂ ਕੀ ਕਰਨਾ, ਵੀਰਵਾਰ ਨੂੰ ਚੰਡੀਗੜ੍ਹ ਜਾ ਕੇ ਉਹਨਾਂ ਦੀ ਫਿਲਮ ਦੇਖਣੀ ਆ ਤੇ ਰਾਤ ਨੂੰ ਆ ਕੇ ਤੁਸੀਂ ਉਹਨਾਂ ਦਾ ਰਿਵਿਊ ਦੇ ਦੇਣਾ ਵੀ ਇਹ ਫਿਲਮ ਤੁਹਾਨੂੰ ਦੇਖਣੀ ਚਾਹੀਦੀ ਹੈ ਜਾਂ ਨਹੀਂ ਦੇਖਣੀ ਚਾਹੀਦੀ। ਇਹਦੇ ਵਿੱਚ ਤੁਹਾਡਾ ਦੇਖੋ ਕਿੰਨੇ ਫਾਇਦੇ ਹੋ ਗਏ। ਇੱਕ ਫਾਇਦਾ ਤਾਂ ਹੋ ਗਿਆ ਤੁਸੀਂ ਤਗੜ ਤਗੜ ਸੈਲੀਬ੍ਰਿਟੀਆਂ ਨੂੰ ਮਿਲ ਲਏ ਉੱਥੇ। ਨੰਬਰ ਦੋ, ਤੁਸੀਂ ਫਿਲਮ ਰਿਲੀਜ਼ਿੰਗ ਤੋਂ ਪਹਿਲਾਂ ਹੀ ਤੁਸੀਂ ਫਿਲਮ ਦੇਖ ਲਈ, ਰਿਲੀਜ਼ਿੰਗ ਤੋਂ ਪਹਿਲਾਂ ਵੀ ਤੁਸੀਂ ਫਿਲਮ ਦੇਖ ਲਈ। ਨੰਬਰ ਤਿੰਨ, ਇਹ ਕੀ ਕਰਦੇ ਨੇ ਤਗੜ ਤਗੜ ਸੈਲੀਬ੍ਰਿਟੀ ਤੁਹਾਨੂੰ ਪੈਸੇ ਵੀ ਦੇਣਗੇ। ਮੰਨ ਲਓ ਤੁਸੀਂ ਇੱਕ ਤਾਂ ਉਹਨਾਂ ਨਾਲ ਬੈਠ ਕੇ ਫਿਲਮ ਦੇਖੀ ਆ, ਚਾਹ ਵੀ ਪੀਤੀ ਆ, ਤੇ ਉਸ ਤੋਂ ਬਾਅਦ ਇਹ ਤੁਹਾਨੂੰ ਪੈਸੇ ਵੀ ਦੇਣਗੇ। ਕਿੰਨੇ ਪੈਸੇ ਦੇਣਗੇ? ਵੱਧ ਤੋਂ ਵੱਧ ਤੁਹਾਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਪੰਜ ਲੱਖ, ਪੰਜ ਲੱਖ ਰੁਪਈਆ ਤੁਹਾਨੂੰ ਦੇਣਗੇ। ਉਹ ਕਹਿਣਗੇ ਵੀ ਸਾਡੀ ਫਿਲਮ ਦੇ ਬਾਰੇ ਦੱਸੋ ਜੀ ਤੁਸੀਂ ਲੋਕਾਂ ਨੂੰ, ਵੀ ਲੋਕ ਸਾਡੇ ਨਾਲ ਫਿਲਮ, ਸਾਡੀ ਫਿਲਮ ਆ ਕੇ ਦੇਖਣ। ਕਿਉਂ? ਤੁਹਾਡੇ ਨਾਲ ਪੰਜਾਹ ਹਜ਼ਾਰ ਸਬਸਕ੍ਰਾਈਬਰ ਨੇ, ਤੁਹਾਡੇ ਕਹੇ ਤੇ ਪੰਜਾਹ ਹਜ਼ਾਰ ਦੇ ਵਿੱਚੋਂ ਜੇ ਚਾਲੀ ਹਜ਼ਾਰ, ਚਾਲੀ ਹਜ਼ਾਰ ਸਬਸਕ੍ਰਾਈਬਰ ਵੀ ਤੁਹਾਡੇ ਉਹ ਫਿਲਮ ਦੇਖਣ ਚੱਲ ਗਏ, ਤਾਂ ਮੰਨ ਕੇ ਚੱਲੋ ਜਿਹੜੇ ਉਹਨਾਂ ਨੇ ਤੁਹਾਨੂੰ ਪੰਜ ਲੱਖ ਰੁਪਏ ਦਿੱਤਾ ਉਹਨਾਂ ਦਾ ਤਾਂ ਕੰਪਲੀਟ ਹੋ ਗਏ, ਪੂਰੇ ਹੋ ਗਏ ਨਾ ਉਹਨਾਂ ਦੇ। ਕਿਉਂ? ਉਹਨਾਂ ਮੰਨ ਲਓ ਤੁਸੀਂ ਤੇ ਦੋ ਸੌ ਰੁਪਇਆ ਵੀ ਟਿਕਟ ਹੋਈ ਤਾਂ ਚਾਲੀ ਹਜ਼ਾਰ ਨੂੰ ਦੋ ਸੌ ਨਾਲ ਗੁਣਾ ਕਰ ਲਓ, ਤੁਹਾਡੇ ਪੈਸੇ ਨਾਲ ਉਹੀ ਨੇੜੇ ਤੇੜੇ ਲੱਗ ਗਏ ਆ। ਸੋ ਇਸ ਕਰਕੇ ਇਹਦੇ ਵਿੱਚ ਕੰਪੀਟੀਸ਼ਨ ਅਜੇ ਬਹੁਤ ਘੱਟ ਆ, ਖਾਸ ਕਰਕੇ ਪੰਜਾਬੀ ਦੇ ਵਿੱਚ। ਪੰਜਾਬੀ ਦੇ ਵਿੱਚ ਜਾ ਕੇ ਦੇਖ ਲਿਓ ਤੁਸੀਂ, ਤੁਹਾਨੂੰ ਬਹੁਤ ਹੀ ਚੁਣਵੇਂ ਚੁਣਵੇਂ ਚੈਨਲ ਮਿਲਣਗੇ ਜਿਹੜੇ ਫਿਲਮ ਦਾ ਰਿਵਿਊ ਕਰਦੇ ਨੇ। ਤੁਸੀਂ ਹਰ ਇੱਕ ਫਿਲਮ ਦਾ ਰਿਵਿਊ ਕਰ ਸਕਦੇ ਹੋ, ਤੁਸੀਂ ਹਿੰਦੀ, ਮਰਾਠੀ, ਪੰਜਾਬੀ, ਹੋਲੀਵੁੱਡ, ਬਾਲੀਵੁੱਡ, ਤੇਲਗੂ, ਸਾਊਥ, ਜਿੰਨੀਆਂ ਵੀ ਫਿਲਮਾਂ ਹੈਗੀਆਂ ਨੇ ਤੁਸੀਂ ਉਹਨਾਂ ਦਾ ਰਿਵਿਊ ਬੜੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਦੇਖੋ, ਇੱਕ ਤਾਂ ਤੁਹਾਨੂੰ YouTube ਤੋਂ ਪੈਸੇ ਆ ਰਹੇ ਆ, ਇੱਕ YouTube ਤੋਂ ਪੈਸੇ ਆ ਰਹੇ ਆ। ਨੰਬਰ ਦੋ, Facebook ਦੇ ਉੱਤੇ ਤੁਸੀਂ ਪੇਜ ਬਣਾਇਆ, Facebook ਤੇ ਵੀ ਤੁਸੀਂ ਵੀਡੀਓ ਅਪਲੋਡ ਕੀਤੀ ਆ, ਤੁਹਾਨੂੰ Facebook ਤੋਂ ਵੀ ਪੈਸੇ ਆ ਰਹੇ ਆ। ਨੰਬਰ ਤਿੰਨ, ਤੁਹਾਨੂੰ ਸਪਾਂਸਰਸ਼ਿਪ ਦੇ ਵੀ ਪੈਸੇ ਆ ਰਹੇ ਆ। ਨੰਬਰ ਚਾਰ, ਤੁਸੀਂ ਸੈਲੀਬ੍ਰਿਟੀਆਂ ਤੋਂ ਪੈਸੇ ਵੀ ਲਏ, ਉਹਨਾਂ ਨਾਲ ਬੈਠ ਕੇ ਫਿਲਮ ਵੀ ਦੇਖੀ ਤੇ ਚਾਹ ਵੀ ਪੀਤੀ। ਜੋ ਤੁਹਾਡਾ ਸੁਪਨਾ ਸੀ ਸੈਲੀਬ੍ਰਿਟੀਆਂ ਨੂੰ ਮਿਲਣਾ, ਤੁਹਾਡਾ ਉਹ ਵੀ ਪੂਰਾ ਹੋ ਗਿਆ ਤੇ ਪੈਸੇ ਵੀ ਤੁਸੀਂ ਕਮਾ ਲਏ। ਦੇਖੋ, ਇਹਦੇ ਵਿੱਚ ਕਿਸੇ ਵੀ ਨੌਲੇਜ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਫਿਲਮ ਦੇਖਣੀ ਆ ਤੇ ਦੇਖ ਕੇ ਤੁਸੀਂ ਲੋਕਾਂ ਨੂੰ ਰਿਵਿਊ ਦੇ ਦੇਣਾ ਵੀ ਇਹ ਮੈਨੂੰ ਫਿਲਮ ਕਿਵੇਂ ਦੀ ਲੱਗੀ, ਮੈਨੂੰ ਫਿਲਮ ਵਧੀਆ ਲੱਗੀ ਜਾਂ ਨਹੀਂ ਵਧੀਆ ਲੱਗੀ। ਜਾਂ ਫਿਰ ਤੁਸੀਂ YouTube ਤੇ ਪਹਿਲਾਂ ਜਾ ਕੇ ਨਾ ਇੱਕ ਦੋ ਵਾਰੀ ਫਿਲਮੀ ਰਿਵਿਊ, ਜਿਵੇਂ ਮੈਂ ਤੁਹਾਨੂੰ ਦਿਖਾਇਆ ਆਪਣੀ ਸਕਰੀਨ ਦੇ ਉੱਤੇ, ਤੁਸੀਂ ਫਿਲਮੀ ਰਿਵਿਊ ਤੇ ਜਾ ਕੇ ਤੁਸੀਂ ਇੱਕ ਦੋ ਵਾਰੀ ਚੈਨਲ ਚੈੱਕ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਫਿਲਮ ਰਿਵਿਊ ਦਾ ਅਸੀਂ ਵੀਡੀਓ ਕਿਸ ਤਰ੍ਹਾਂ ਬਣਾਉਣਾ ਵਾ। ਸੋ ਇਹ ਵੀਡੀਓ ਵਾ, ਜੇ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਨੂੰ ਹਜੇ ਵੀ ਕੁਝ ਵੀ ਸਮਝ ਨਹੀਂ ਆਇਆ ਹੈਗਾ ਤਾਂ ਕੋਈ ਗੱਲ ਨਹੀਂ, ਤੁਸੀਂ ਥੱਲੇ ਕਮੈਂਟ ਤੇ ਤੁਸੀਂ ਮੈਨੂੰ ਕਮੈਂਟ ਕਰ ਦਿਓ ਵੀ ਵੀਰ ਜੀ ਮੈਨੂੰ ਇਹ ਚੀਜ਼ ਬਾਰੇ ਸਮਝ ਨਹੀਂ ਲੱਗੀ ਕਿ ਕਿੱਦਾਂ ਕਰਨੀ ਆ। ਵੈਸੇ ਤਾਂ ਤੁਹਾਨੂੰ ਸਮਝ ਲੱਗ ਗਈ ਹੋਣੀ ਜਿਸ ਹਿਸਾਬ ਨਾਲ ਮੈਂ ਸਮਝਾਇਆ ਵਾ। ਅਗਰ ਫਿਰ ਵੀ ਤੁਹਾਨੂੰ ਨਹੀਂ ਕੋਈ ਸਮਝ ਆਈ ਹੈਗੀ, ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਤਾਂ ਤੁਸੀਂ ਕਮੈਂਟ ਲਿਖੋ ਜਾਂ ਤੁਸੀਂ ਮੈਨੂੰ ਐਨੀ ਟਾਈਮ, ਤੁਸੀਂ ਮੈਨੂੰ ਕਿਸੇ ਵੀ ਟਾਈਮ ਮੈਨੂੰ ਫੋਨ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਮੇਰੇ ਕੋਲ ਜਿੰਨੀ ਹੈਲਪ ਹੋਈ ਮੈਂ ਤੁਹਾਡੀ ਹੈਲਪ ਜ਼ਰੂਰ ਕਰਾਂਗਾ ਜੀ।
ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਇਸ ਵੀਡੀਓ ਨੂੰ ਦੇਖਿਆ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।